ਤਾਂ ਪੰਜਾਬ ਦੇ ਵਿੱਚ ਨਸ਼ੇ ਦੀ ਗੱਲ ਕਰੀਏ ਤਾਂ ਕੇਜਰੀਵਾਲ ਸਾਹਿਬ ਕਹਿੰਦੇ ਨੜਿਨਵੇਂ ਪਰਸੈਂਟ ਨਸ਼ਾ ਖਤਮ ਹੋ ਚੁੱਕਿਆ, ਤਰਨਤਾਰਨ ਦੇ ਵਿੱਚ ਕਿੰਨਾ ਕੁ ਹੈ?
ਦੇਖੋ ਜੀ, ਜਦੋਂ ਇਹਨਾਂ ਨੇ ਚੋਣਾਂ ਲੜਨੀਆਂ ਹੁੰਦੀਆਂ ਨਾ ਸਟਾਰਟਿੰਗ ਵਿੱਚ, ਉਦੋਂ ਇਹਨਾਂ ਨੇ ਨਸ਼ਾ ਵੀ ਖਤਮ ਕਰਨਾ ਹੁੰਦਾ, ਉਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਵੀ ਇਹਨਾਂ ਨੇ ਇਨਸਾਫ ਦਿਵਾਉਣਾ ਹੁੰਦਾ ਵਾ।
ਹੂੰ ਹੂੰ ਹੂੰ
ਤੀਜੇ ਨੰਬਰ ਤੇ ਬੰਦੀ ਸਿੰਘ ਵੀ ਰਿਹਾਅ ਕਰਨੇ ਹੁੰਦੇ ਆ।
ਹੂੰ
ਮਤਲਬ ਹੋਰ ਜਿੰਨੇ ਵੀ ਪੰਜਾਬ ਦੇ ਹੁੰਦੇ ਨਾ, ਸਾਰਾ ਕੁਛ ਇਹਨਾਂ ਨੇ ਇੱਕੋ ਦਿਨ ਚ ਕਰ ਦੇਣਾ ਸਟੇਜਾਂ ਤੇ ਚੜ੍ਹ ਕੇ।
ਹੂੰ
ਅੱਜ ਤਿੰਨ ਸਾਲ ਹੋ ਗਏ, ਹੁਣ ਦੱਸੋ ਕੁਛ ਕੀਤਾ ਵਾ ਤੇ?
ਹੂੰ
ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਵਾਸਤੇ ਭਾਈ ਗੁਰਜੀਤ ਸਿੰਘ ਜੀ ਖਾਲਸਾ ਚਾਰ ਸੌ ਫੁੱਟ ਟਾਵਰ ਉੱਤੇ ਬੈਠੇ ਆ, ਇੱਕ ਸਾਲ ਹੋ ਚੱਲਾ, ਤੇ ਕਿਉਂ ਨਹੀਂ ਹਜੇ ਤੱਕ ਇਨਸਾਫ ਦਿੱਤਾ ਜੀ?
ਹੂੰ ਹੂੰ
ਅਸੀਂ ਕਮੇਟੀ ਬਣਾਤੀ ਹੈ, ਕਮੇਟੀ ਦਾ ਜੋ ਵੀ ਫੈਸਲਾ ਆਏਗਾ ਦਵਾਂਗੇ।
ਹੂੰ
ਯਾਰ ਕਿਉਂ ਕਮੇਟੀ ਆ ਤੁਸੀਂ ਉਡੀਕਦੇ ਪਏ? ਫਿਰ ਤਿੰਨ ਸਾਲ ਪਹਿਲਾਂ ਤੁਸੀਂ ਇਲੈਕਸ਼ਨ ਤੋਂ ਤੁਸੀਂ ਇੱਕ ਵਾਅਦਾ ਕਰਕੇ ਆਏ ਜੇ, ਉਹ ਵਾਅਦਾ ਤੁਹਾਡਾ ਕਿੱਥੇ ਹੈਗਾ ਫਿਰ ਅੱਜ?
ਹੂੰ ਹੂੰ
ਹੁਣ ਦੇਖੋ, ਭਾਈ ਗੁਰਜੀਤ ਸਿੰਘ ਦਾ ਕੋਈ ਨਿੱਜੀ ਕਾਰਜ ਨਹੀਂ ਇੱਥੇ ਹੈਗਾ, ਉਹ ਗੁਰੂ ਗ੍ਰੰਥ ਸਾਹਿਬ ਸਾਰਿਆਂ ਦਾ ਸਾਂਝਾ ਵਾ।
ਹੂੰ ਜੀ।
ਤੁਸੀਂ ਨੋਟ ਕਰਿਓ, ਜੇ ਇਹ ਕਹਿੰਦੇ ਵੀ ਕਮੇਟੀ ਬਣਾਈ, ਅਸੀਂ ਫੈਸਲਾ ਕਰਨਾ ਵਾ, ਪਰ ਇਹਦੇ ਕਿਤੇ ਨਾ ਕਿਤੇ ਨੋਟ ਕਰੋ, ਜਦੋਂ ਐਤਕੀ ਇੱਕ ਦਿਨ ਉੱਥੇ ਇਕੱਠ ਹੋਇਆ ਸੀ, ਗੁਰਜੀਤ ਸਿੰਘ ਜੀ ਰਾਣਾ ਉੱਥੇ ਇਕੱਠ ਲੈ ਕੇ ਆਏ ਸੀ, ਉੱਥੇ ਹਿੰਦੂ ਭਾਈਚਾਰਾ, ਮੁਸਲਮਾਨ ਮੁਸਲਮਾਨ ਭਾਈਚਾਰਾ, ਸਾਰੇ ਧਰਮਾਂ ਦੇ ਲੋਕ ਇੱਕ ਸਟੇਜ ਤੇ ਬੈਠੇ ਸੀ ਉਸ ਟਾਈਮ ਦੇ ਉੱਤੇ।
ਹੂੰ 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 ਜੀ।
ਮਾਤਾ ਪਟਿਆਲੇ ਵਿੱਚ ਮਾਤਾ ਕਾਲੀ ਦਾ ਮੰਦਿਰ ਹੈ, ਉੱਥੋਂ ਦੇ ਸੰਤ ਮਹਾਂਪੁਰਸ਼ ਸਾਰੇ ਉੱਥੇ ਆਏ ਹੋਏ ਸੀ।
ਹੂੰ ਹੂੰ
ਪਰ ਇਹ ਕਿਹਨਾਂ ਨੂੰ ਉਡੀਕਦੇ ਪਏ? ਕਿਉਂ ਨਹੀਂ ਕਾਨੂੰਨ ਬਣਾ ਕੇ ਦੇ ਰਹੇ ਜੀ ਗੁਰੂ ਗ੍ਰੰਥ ਸਾਹਿਬ ਜੀ ਦਾ?